ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U P De Punjabi Pind ਤੇ। ਹੋਰ ਸੁਣਾਓ ਜੀ, ਤੁਸੀਂ ਠੀਕ ਠਾਕ ਹੋ? ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਖੁਸ਼ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਇੱਥੇ ਮੈਂ ਸਵੇਰੇ ਸਵੇਰੇ ਭਾਂਡੇ ਧੋ ਰਹੀ ਹਾਂ, ਭਾਂਡੇ ਮਾਂਜ ਰਹੀ ਹਾਂ, ਭਾਂਡੇ ਧੋ ਰਹੀ ਹਾਂ ਪਹਿਲਾਂ ਜੂਠੇ ਵਾਲੇ ਅਤੇ ਫਿਰ ਬਾਅਦ 'ਚੋਂ ਸਰਫ ਲਾ ਕੇ ਮਾਂਜੂਗੀ ਇਹਨਾਂ ਨੂੰ। ਅਤੇ ਸਵੇਰੇ ਸਵੇਰੇ ਬਹੁਤ ਕੰਮ ਹੋ ਜਾਂਦਾ ਹੈ ਨਾ, ਸਫਾਈ ਦਾ ਕੰਮ ਵੀ ਸਵੇਰੇ ਹੀ ਹੁੰਦਾ, ਰੋਟੀ ਪਾਣੀ, ਨਾਸ਼ਤਾ ਵਗੈਰਾ, ਕੱਪੜੇ, ਸਾਰਾ ਕੁਛ ਹੈ ਨਾ ਸਵੇਰੇ ਸਵੇਰੇ ਇਕੱਠਾ ਕੰਮ ਹੋ ਜਾਂਦਾ। ਅਤੇ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਕਿ ਸਬਜ਼ੀ ਕੀ ਬਣਾਈਏ। ਸੱਚੀ ਇਸ ਚੀਜ਼ ਤੋਂ ਬੜੇ ਦੁਖੀ ਹਾਂ, ਕੀ ਬਣਾਈਏ। ਕੁਛ ਵੀ ਬਣਾਓ, ਘਰ ਦੀ ਫੈਮਿਲੀ 'ਚ ਅੱਧਿਆਂ ਨੂੰ ਕੁਛ ਪਸੰਦ ਨਹੀਂ ਹੁੰਦਾ, ਕਿਸੇ ਨੂੰ ਕੁਛ ਪਸੰਦ ਨਹੀਂ ਹੁੰਦਾ, ਬੜੀ ਪ੍ਰੋਬਲਮ ਆ। ਮੈਂ ਤਾਂ ਅੱਜ ਸੋਚਿਆ ਮੈਂ ਮਿੱਸੀਆਂ ਮਿੱਸੇ ਪਰਾਂਠੇ ਬਣਾਉਣ ਲੱਗੀ ਹਾਂ। ਸਬਜ਼ੀ ਪਈ ਸੀ, ਉਹ ਵਿੱਚ ਪਾ ਕੇ ਅਤੇ ਇੱਕ ਪਿਆਜ਼ ਕੱਟ ਲਿਆ ਮੈਂ ਅਤੇ ਹਰੀ ਮਿਰਚ ਕੱਟ ਕੇ ਵਿੱਚ ਸਬਜ਼ੀ ਪਾ ਕੇ ਅਤੇ ਵਧੀਆ ਪਰਾਂਠੇ ਬਣ ਜਾਣਗੇ। ਆ ਥੋੜ੍ਹੀ ਜਿਹੀ ਪਾਲਕ ਖੜ੍ਹੀ ਸੀ, ਪਾਲਕ ਦਾ ਪੇੜ ਖੜ੍ਹਾ ਸੀ ਇੱਕ ਗਮਲੇ ਦੇ ਵਿੱਚ, ਅਤੇ ਥੋੜ੍ਹੇ ਜਿਹੇ ਉਹਦੇ ਪੱਤੇ ਮੈਂ ਲੈ ਆਈ, ਗਰੀਨ ਗਰੀਨ ਹੋ ਜਾਣਗੇ ਅਤੇ ਇਹਦੇ ਵਿੱਚ ਸਬਜ਼ੀ ਪਾ ਕੇ ਆਟਾ ਗੁੰਨ ਲਾਂਗੇ, ਵਧੀਆ ਬਣ ਜਾਣਗੇ ਪਰਾਂਠੇ ਅਤੇ ਸਾਰੇ ਖੁਸ਼ ਹੋ ਕੇ ਖਾ ਵੀ ਲੈਂਦੇ ਆ। ਸਬਜ਼ੀ ਨਾਲੋਂ ਜ਼ਿਆਦਾ ਵਧੀਆ ਲੱਗਦੇ ਆ, ਲੱਸੀ ਦਹੀਂ ਹੋਵੇ, ਮੱਖਣ ਹੋਵੇ ਨਾਲ ਹੈ ਨਾ, ਅਤੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਅਤੇ ਥੋੜ੍ਹੀ ਜਿਹੀ ਮਿਰਚ ਪਾ ਦਿੰਦੀ ਹਾਂ ਮੈਂ, ਥੋੜ੍ਹੇ ਕਰਾਰੇ ਬਣ ਜਾਣਗੇ ਸਪਾਈਸੀ। ਅਤੇ ਇੱਥੇ ਨਮਕ ਆਪਣੇ ਟੇਸਟ ਦੇ ਅਕੋਰਡਿੰਗ ਅਤੇ ਥੋੜ੍ਹਾ ਜਿਹਾ ਜੀਰਾ ਵੀ ਪਾਉਂਗੀ। ਅਤੇ ਫਿਰ ਹੋਰ ਕੀ ਕਰੇ, ਮਨ ਦੁਖੀ ਹੋ ਜਾਂਦਾ। ਹਰੀਆਂ ਸਬਜ਼ੀਆਂ ਬੱਚੇ ਨਹੀਂ ਖਾ ਕੇ, ਮੇਰਾ ਬੇਟਾ ਤਾਂ ਪਤਾ ਨਹੀਂ ਸਬਜ਼ੀਆਂ ਨੂੰ ਮੂੰਹ ਨਹੀਂ ਲਾਉਂਦਾ, ਪਤਾ ਨਹੀਂ ਕੀ ਗੱਲ ਆ। ਅਤੇ ਇੱਥੇ ਆਲੂ ਬੜੀਆਂ ਦੀ ਸਬਜ਼ੀ ਪਈ ਸੀ, ਉਹ ਮੈਂ ਵਿੱਚ ਪਾਤੀ ਅਤੇ ਹੁਣ ਇਹਦਾ ਆਟਾ ਗੁੰਨ ਲੂੰਗੀ। ਅਤੇ ਦਾਲ ਨਾ ਮੇਰਾ ਬੇਟਾ ਦਾਲ ਖਾਂਦਾ, ਨਾ ਸਬਜ਼ੀਆਂ ਨੂੰ ਵੀ ਨੱਕ ਬੁੱਲ ਮਾਰਦਾ, ਸਮਝ ਨਹੀਂ ਆਉਂਦੀ ਹੁੰਦੀ ਫਿਰ ਕੀ ਕਰੇ। ਸਵੇਰੇ ਸਵੇਰੇ ਤਾਂ ਚਲੋ ਹੈ ਨਾ ਕੋਈ ਵੀ ਆਪਾਂ ਨਮਕੀਨ ਨਾਸ਼ਤਾ ਬਣਾ ਲੈਂਦੇ ਹਾਂ, ਅਤੇ ਸ਼ਾਮ ਨੂੰ ਦੇਖੂੰਗੀ ਕੋਈ ਸਬਜ਼ੀ ਬਣਾਉਂਗੀ। ਅਤੇ ਵੈਸੇ ਮੈਂ ਗੈਸ 'ਤੇ ਰੱਖਿਆ ਦੁੱਧ, ਥੋੜ੍ਹਾ ਜਿਹਾ ਪਨੀਰ ਬਣਾ ਲੂੰਗੀ ਸ਼ਾਮ ਵਾਸਤੇ। ਹੁਣ ਦਾ ਤਾਂ ਮਿੱਸਾ ਨਾਸ਼ਤਾ ਹੋਈ ਜਾਣਾ, ਮਿੱਸੇ ਪਰਾਂਠੇ। ਅਤੇ ਇੱਧਰ ਆ ਦੇਖੋ, ਮੈਂ ਦੁੱਧ ਧਰਤਾ ਸੀ, ਉਹਦਾ ਪਨੀਰ ਬਣ ਗਿਆ ਅਤੇ ਮੈਂ ਹੁਣ ਕੱਢ ਕੇ ਰੱਖ ਲੂੰਗੀ, ਸ਼ਾਮ ਨੂੰ ਫਿਰ ਇਹ ਬਣਾ ਲੂੰਗੀ। ਸੱਚੀ ਸਵੇਰ ਦਾ ਬਣਾਉਂਦੇ ਬਣਾਉਂਦੇ ਸ਼ਾਮ ਦੀ ਵੀ ਟੈਨਸ਼ਨ ਹੋ ਜਾਂਦੀ ਹੈ ਕਿ ਹੁਣ ਸ਼ਾਮ, ਮਤਲਬ ਸ਼ਾਮ ਨੂੰ ਬਣਾਉਣਾ ਕੀ ਆ। ਅਤੇ ਲਓ ਜੀ, ਪਰਾਂਠੇ ਬਣ ਗਏ ਮੇਰੇ। ਆਜੋ ਜੀ, ਯੰਮੀ ਯੰਮੀ ਤੁਸੀਂ ਵੀ ਖਾ ਲਓ। ਲੱਗਦੇ ਤਾਂ ਬਹੁਤ ਟੇਸਟੀ ਨੇ ਹੈ ਨਾ, ਪਰ ਫਰਾਈ ਹੋ ਜਾਂਦੇ ਨੇ ਫਿਰ, ਹੁਣ ਬਿਨਾਂ ਫਰਾਈ ਕੀਤੇ ਫਿਰ ਟੇਸਟੀ ਵੀ ਨਹੀਂ ਲੱਗਦੇ।
ਲਓ ਜੀ, ਆ ਦੁਪਹਿਰ ਦਾ ਟਾਈਮ ਸੀ। ਇਹ ਮਿਰਚਾਂ ਮੈਂ ਧੋ ਕੇ ਰੱਖਤੀਆਂ ਸੀ, ਸੁੱਕ ਗਈਆਂ ਚੰਗੀ ਤਰ੍ਹਾਂ। ਹੁਣ ਇਹਦਾ ਅਚਾਰ ਬਣਾਉਂਗੀ ਮੈਂ ਸਿਰਕੇ ਦੇ ਵਿੱਚ। ਪੂਰਾ ਸਾਲ ਫਿਰ ਇਹ ਸੇਵ ਹੋ ਜਾਂਦਾ ਹੈ ਨਾ, ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਅਤੇ ਟੇਸਟੀ ਵੀ ਲੱਗਦਾ। ਅਤੇ ਇੱਥੇ ਹੁਣ ਮੈਂ ਮਿਰਚਾਂ ਦੀਆਂ ਡੰਡੀਆਂ ਹਟਾ ਰਹੀ ਹਾਂ ਅਤੇ ਨਾਲ ਹੀ ਚਾਕੂ ਦੇ ਨਾਲ ਵਿੱਚ ਥੋੜ੍ਹੀ ਥੋੜ੍ਹੀ ਗਲੀਆਂ ਕਰ ਦੂੰਗੀ, ਛੇਦ ਬਣਾ ਦੂੰਗੀ, ਤਾਂ ਕਿ ਅੰਦਰ ਤੱਕ ਨਮਕ ਅਤੇ ਸਿਰਕਾ ਇਹਦੇ ਜਾ ਸਕੇ। ਅਤੇ ਅਚਾਰ ਵਧੀਆ ਲੱਗਦਾ ਦਾਲ ਸਬਜ਼ੀ ਨਾਲ ਵੀ, ਵੈਸੇ ਵੀ ਮਿਰਚ ਦਾ ਅਚਾਰ ਮੈਨੂੰ ਵੀ ਪਸੰਦ ਆ। ਵੈਸੇ ਸਾਰੇ ਹੀ ਖਾ ਲੈਂਦੇ ਆ ਹੈ ਨਾ ਮਿਰਚ ਦਾ ਅਚਾਰ। ਅਚਾਰ ਸਾਰੇ ਹੋਣੇ ਜ਼ਰੂਰੀ ਆ ਘਰ ਦੇ ਵਿੱਚ ਹੈ ਨਾ, ਕਿਉਂਕਿ ਕਦੇ ਨਾ ਕਦੇ ਕੰਮ ਆਈ ਜਾਂਦੇ ਆ, ਵੈਸੇ ਵੀ ਦਾਲ ਸਬਜ਼ੀ ਨਾਲ ਵੀ, ਅਤੇ ਕਦੇ ਦਾਲ ਸਬਜ਼ੀ ਥੋੜ੍ਹੀ ਹੋਵੇ ਫਿਰ ਵੀ ਆਪਣਾ ਸਰ ਜਾਂਦਾ ਨਾ। ਆ ਲਓ ਜੀ, ਗੱਲਾਂ ਕਰਦੇ ਕਰਦੇ ਮੈਂ ਸਾਰੀਆਂ ਡੰਡੀਆਂ ਹਟਾਤੀਆਂ ਅਤੇ ਹੁਣ ਮੈਂ ਇਹਨੂੰ ਇੱਕ ਸੁੱਕੇ ਡੱਬੇ ਦੇ ਵਿੱਚ ਪਾ ਦੂੰਗੀ। ਕੋਈ ਤਾਮ ਝਾਮ ਨਹੀਂ, ਸਿੱਧਾ ਸਾਦਾ ਸਿੰਪਲ ਤਰ੍ਹਾਂ ਨਾਲ ਬਣਾਉਣਾ ਅਤੇ ਪੂਰਾ ਸਾਲ ਐਂ ਹੀ ਪਿਆ ਰਹਿਣਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਅਤੇ ਹੁਣ ਇਹਦੇ ਵਿੱਚ ਪਾ ਕੇ ਫਿਰ ਮੈਂ ਇਹਦੇ ਵਿੱਚ ਨਮਕ ਪਾ ਦੂੰਗੀ ਅਤੇ ਫਿਰ ਆਪਾਂ ਸਿਰਕਾ ਪਾ ਦਾਂਗੇ। ਆ ਲਓ ਜੀ, ਨਮਕ ਲਿਆ ਮੈਂ ਇੰਨਾ ਕੁ, ਮਿਰਚਾਂ ਜ਼ਿਆਦਾ ਨਹੀਂ ਸੀ, ਥੋੜ੍ਹੀਆਂ ਹੀ ਆ, ਫਿਰ ਮੈਂ ਇਸ ਕਰਕੇ ਇੰਨਾ ਕੁ ਨਮਕ ਲਿਆ, ਕਿਉਂਕਿ ਮਿਰਚਾਂ ਦਾ ਅਚਾਰ ਰੋਜ਼ ਤਾਂ ਨਹੀਂ ਖਾਧਾ ਜਾਂਦਾ, ਕਦੇ ਕਦੇ ਹੈ ਨਾ ਦਿਲ ਕਰਦਾ ਕਦੇ, ਜਾਂ ਦਾਲ ਸਬਜ਼ੀ 'ਚ ਥੋੜ੍ਹੀ ਕਰਾਰਾਪਨ ਘੱਟ ਹੋਵੇ, ਫਿਰ ਆਪਾਂ ਮਿਰਚ ਦਾ ਅਚਾਰ ਲੈਂਦੇ ਹਾਂ। ਅਤੇ ਆ ਮੈਂ ਲਿਆ ਸਿਰਕਾ, ਵਿਨੇਗਰ, ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ। ਅਤੇ ਇਸ ਤਰ੍ਹਾਂ ਪਾਉਣ ਨਾਲ ਬਿਲਕੁਲ ਵੀ ਅਚਾਰ ਖਰਾਬ ਵੀ ਨਹੀਂ ਹੁੰਦਾ ਅਤੇ ਲੰਬੇ ਟਾਈਮ ਤੱਕ ਰਹਿੰਦਾ। ਅਤੇ ਬਾਕੀ ਹੋਰ ਤਰੀਕਿਆਂ ਨਾਲ ਵੀ ਆਪਾਂ ਪਾ ਲਈਦਾ ਮਿਰਚਾਂ ਦਾ ਅਚਾਰ, ਭਰਵਾਂ ਵੀ, ਮਸਾਲੇ ਵਾਲਾ ਵੀ, ਪਰ ਇਹਦਾ ਇਹ ਆ ਕਿ ਜਿੱਥੇ ਮਰਜ਼ੀ ਐਂ ਪਿਆ ਰਵੇ, ਇਹਨੇ ਖਰਾਬ ਨਹੀਂ ਹੋਣਾ ਹੈ ਨਾ। ਇਹ ਬਿਲਕੁਲ ਬਸ ਇੱਕ ਵਾਰੀ ਪਾ ਕੇ ਟੈਨਸ਼ਨ ਖਤਮ, ਕੋਈ ਇਹਨੂੰ ਪਰਵਾਹ ਨਹੀਂ, ਨਾ ਧੁੱਪ ਦੀ ਨਾ ਕਾਸੇ ਦੀ, ਇਹਨੇ ਐਂ ਵਧੀਆ ਰਹਿਣਾ ਕਿਉਂਕਿ ਸਿਰਕਾ ਹੈ ਨਾ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਅਤੇ ਬਸ ਚਾਰ ਪੰਜ ਦਿਨਾਂ 'ਚ ਆਪਣਾ ਅਚਾਰ ਬਣ ਕੇ ਤਿਆਰ ਹੋ ਜਾਊਗਾ, ਯੰਮੀ ਯੰਮੀ। ਲਓ ਜੀ, ਇਹ ਸੀ ਮੇਰੇ ਥੋੜ੍ਹੇ ਜਿਹੇ ਕੰਮ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਅੱਜ ਜਿਹੜੇ, ਅਤੇ ਕਮੈਂਟ ਕਰਕੇ ਦੱਸਿਓ ਕਿਹੋ ਜਿਹੀ ਲੱਗੀ ਵੀਡੀਓ। ਸਤਿ ਸ਼੍ਰੀ ਅਕਾਲ ਜੀ।